ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਦੀ ਹਾਂ, ਜਿਹੜੇ ਬਾਈ ਨੇ ਮੇਰੇ ਨਾਲ ਇੱਕ ਕਿੱਸਾ ਆਪਣਾ ਸਾਂਝਾ ਕੀਤਾ, ਉਹਨਾਂ ਦਾ ਨਾਮ ਦੀਪਾ ਨਾਮ ਆ ਉਹਨਾਂ ਦਾ। ਕਹਿੰਦੇ ਕਿ ਭਾਜੀ, ਅੱਜ ਦੇ ਟਾਈਮ ਦੇ ਵਿੱਚ ਮੇਰੇ ਕੋਲੇ ਕਾਰੋਬਾਰ, ਪੈਸਾ ਜੋ ਵੀ ਆ, ਸਭ ਕੁਝ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿਰਪਾ ਦੇ ਨਾਲ ਆ, ਉਹਨਾਂ ਦਾ ਹੀ ਦਿੱਤਾ ਹੋਇਆ ਆ। ਬਾਈ ਅੱਜ ਦੇ ਟਾਈਮ ਦੇ ਵਿੱਚ ਇੰਗਲੈਂਡ ਦੇ ਵਿੱਚ ਬੈਠਾ ਆ ਤੇ ਕਹਿੰਦਾ ਮੈਂ ਇੰਗਲੈਂਡ ਵੀ ਸਾਈਂ ਜੀ ਦੀ ਕਿਰਪਾ ਦੇ ਨਾਲ ਹੀ ਆਇਆ ਆ। ਮੈਂ nakodar ਕਹਿੰਦੇ ਜਦੋਂ ਪਹਿਲੀ ਵਾਰੀ ਗਿਆ ਸੀ, ਜਾ ਕੇ ਮੈਂ ਸਾਈਂ ਜੀ ਦੇ ਅੱਗੇ ਅਰਦਾਸ ਕੀਤੀ ਕਿ ਸਾਈਂ ਜੀ, ਮੇਰਾ ਵੀਜ਼ਾ ਲੱਗ ਜਾਵੇ, ਮੈਂ ਪੰਜ ਵੀਰਵਾਰ ਆਉਂਗਾ। ਪੰਜਵੇਂ ਵੀਰਵਾਰ ਕਹਿੰਦਾ ਜਦੋਂ ਮੈਂ ਮੱਥਾ ਟੇਕਣ ਗਿਆ ਨਾ ਦਰਬਾਰ, ਮੇਰਾ ਵੀਜ਼ਾ ਲੱਗਿਆ ਹੋਇਆ ਸੀ। ਮੈਂ ਸਾਈਂ ਜੀ ਦੇ ਜਾ ਕੇ ਸ਼ੁਕਰ ਕਰਕੇ ਆਇਆ ਕਿ ਅੱਜ ਪੰਜਵਾਂ ਵੀਰਵਾਰ ਆ ਤਾਂ ਵੀਜ਼ਾ ਲੱਗਿਆ ਪਿਆ ਤੇ ਅੱਜ ਮੈਂ ਇੰਗਲੈਂਡ ਬੈਠਾ ਆ। ਇਹ ਸਿਰਫ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿਰਪਾ ਦੇ ਨਾਲ ਆ। ਸੋ ਦੀਪ ਬਾਈ ਇੰਗਲੈਂਡ ਗਿਆ, ਇਹਨੇ ਜਾ ਕੇ ਉੱਥੇ ਸੁੱਖ ਲਿਆ ਕਿ ਮੈਂ ਪੰਜ ਵੀਰਵਾਰ ਆਉਂਗਾ। ਚਲੋ ਬਾਈ ਪਹਿਲੀ ਵਾਰੀ ਗਿਆ ਸੀ, ਇਹਨੇ ਸੁੱਖ ਲਿਆ ਤੇ ਸਾਈਂ ਜੀ ਨੇ ਬਾਈ ਨੂੰ ਦੇ ਵੀ ਦਿੱਤਾ, ਕਿਉਂਕਿ ਨੀਤ ਸੱਚੀ ਸੀ, ਕੋਈ ਅਜਮਾਇਸ਼ ਨਹੀਂ ਸੀ ਕਿ ਮੈਂ ਜਾ ਕੇ ਦੇਖਾਂ ਮੰਗ ਕੇ ਕਿ ਹੁੰਦਾ ਜਾਂ ਨਹੀਂ ਹੁੰਦਾ। ਸੋ ਤੁਸੀਂ ਵੀ ਜੇ ਦਰਬਾਰ ਜਾਂਦੇ ਹੋ ਤਾਂ ਨੀਤ ਸੱਚੀ ਲੈ ਕੇ ਜਾਓ, ਤਾਂ ਤੁਹਾਨੂੰ ਹੋ ਸਕਦਾ ਪਹਿਲੇ ਵੀਰਵਾਰ, ਹੋ ਸਕਦਾ ਦੂਜੇ ਵੀਰਵਾਰ, ਜਾਂ ਹੋ ਸਕਦਾ ਜਾਂਦੇ ਸਾਰ ਹੀ ਮਿਲ ਜਵੇ, ਪਰ ਮਤਲਬ ਤੋਂ ਬਿਨਾਂ ਜਾਓ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।